ਅਮਰ ਸਿੰਘ ਚਮਕੀਲੇ ਦੇ ਨਾਲ ਜਿਸ ਦਿਨ ਉਹਨਾਂ ਦੀ ਡੈਥ ਹੁੰਦੀ ਹੈ, ਸ਼ਾਇਦ Amarjot ਬੱਚ ਜਾਂਦੀ, ਬਚ ਜਾਂਦੀ ਇਹਦੀ ਗੱਲਬਾਤ, ਪਰ ਨਹੀਂ, ਉਹਨਾਂ ਨੇ ਇਕੱਠੇ ਜਾਣਾ। ਦੇਖੋ ਸਬੱਬ ਕਿਵੇਂ, ਇਤਫਾਕ ਕਹਿ ਲਓ, ਜੋ ਮਰਜ਼ੀ ਕਹਿ ਲਓ, ਭਈ ਜਿਹੜਾ ਅਮਰ ਸਿੰਘ ਚਮਕੀਲਾ ਸੀ ਜਣੇਪੇ ਦੇ ਦਿਨਾਂ ਦੇ ਵਿੱਚ ਪ੍ਰੋਗਰਾਮ ਹਰਨੀਤ ਨੀਤੂ ਦੇ ਨਾਲ ਕਰਦਾ ਸੀਗਾ। ਹਰਨੀਤ ਨੀਤੂ ਦੇ ਨਾਲ ਜਿਹੜੇ ਲਾਈਵ ਅਖਾੜੇ ਲਾ ਰਿਹਾ ਸੀ, ਕਿਉਂਕਿ Amarjot ਦੇ ਬੱਚਾ ਹੋਇਆ ਸੀਗਾ, ਸ਼ਾਇਦ ਉਹ ਛਿਲੇ ਦੇ ਵਿੱਚ ਸੀ, ਇਸ ਕਰਕੇ ਉਹ ਜਾ ਨਹੀਂ ਸਕਦੀ ਸੀ। ਪਰ ਹੋਇਆ ਇੰਜ, ਕੁਝ ਨਾਲ ਦੇ ਸੰਗੀ ਸਾਥੀਆਂ ਨੇ ਜਾ ਕੇ Amarjot ਨੂੰ ਦੱਸ ਦਿੱਤਾ ਵੀ ਇਹਦੀਆਂ ਨਜ਼ਦੀਕੀਆਂ ਚਮਕੀਲੇ ਦੀਆਂ ਨੀਤੂ ਦੇ ਨਾਲ ਜ਼ਿਆਦਾ ਵੱਧ ਰਹੀਆਂ ਨੇ ਤੇ ਇੱਕ ਇਹੋ ਉਹਨੂੰ ਜ਼ਿਆਦਾ ਪੈਸੇ ਦੇਂਦਾ ਆ, ਜਿਹੜੇ ਉਹਦੇ ਅਖਾੜੇ ਤੇ ਬਣਦੇ ਆ, ਜਿੰਨੀ ਫੀਸ ਆ, ਉਹ ਤੋਂ ਵੀ ਵੱਧ ਚਮਕੀਲਾ ਸਾਹਿਬ ਉਹਨੂੰ ਪੈਸੇ ਦੇਂਦੇ ਆ, ਬਈ ਕਦੇ ਪਰਵਾਹ ਹੀ ਨਹੀਂ ਕਰਦੇ ਤੇ ਉਦਾਂ ਵੀ ਉਹਦੇ ਵੱਲ ਨੂੰ ਖਿੱਚੇ ਚਲੇ ਜਾ ਰਹੇ ਆ। ਤੇ ਫਿਰ ਜਦੋਂ ਇੰਨੀਆਂ ਗੱਲਾਂ ਦਾ ਪਤਾ ਲੱਗਾ ਤੇ ਔਖੇ ਸਮੇਂ 'ਚ ਵੀ ਉੱਠਣਾ ਠੀਕ ਸਮਝਿਆ Amarjot ਨੇ ਵੀ ਕਿਤੇ ਉਹੀ ਗੱਲ ਨਾ ਹੋਵੇ ਵੀ ਚਮਕੀਲਾ ਮੇਰੇ ਹੱਥੋਂ ਜਾਂਦਾ ਨਾ ਲੱਗੇ, ਜਿਵੇਂ ਬਿੱਧ ਬਣਨੀ ਹੁੰਦੀ ਆ, ਕਿਉਂਕਿ ਉਹਨਾਂ ਦੇ ਇਕੱਠਿਆਂ ਨੇ ਜਾਣਾ ਸੀ ਦੁਨੀਆ ਤੋਂ। ਉਹ ਇੱਕ ਬਹਾਨਾ ਹੈ, ਇਹਦੇ 'ਚ ਕੋਈ ਚਮਕੀਲੇ ਦਾ ਮਾੜਾ ਪੱਖ ਨਹੀਂ ਹੈਗਾ। ਕੀ ਪਤਾ ਝੂਠੇ ਹੀ ਦੱਸਿਆ ਹੋਵੇ ਨਾਲ ਦਿਆਂ ਨੇ ਜਾ ਕੇ, ਉਹ ਕੋਈ ਹਰਨੀਤ, ਕਿਉਂਕਿ ਚਮਕੀਲਾ ਬਹੁਤ ਚੰਗਾ ਸੀ ਦਿਲ ਦਾ। ਇਹ ਨਾ ਮੈਂ ਗਾਹਾਂ ਗੱਲ ਜੋੜਦਾ ਕਿਵੇਂ। ਚਲੋ ਜੀ, ਪੈਸੇ ਵਾਧੂ ਦੇਂਦਾ ਸੀਗਾ ਹਰਨੀਤ ਨੀਤੂ ਨੂੰ ਕਿ ਉਹ ਥੋੜੇ ਬਹੁਤੇ ਪਰਵਾਹ ਨਹੀਂ ਸੀ ਕਰਦਾ ਕਿ ਉਹ ਨਾਲ ਗਾਉਂਦੀ ਸੀ। ਉਹਨੂੰ ਤਾਂ ਇਹ ਸੀਗਾ ਵੀ ਚੱਲ ਕੰਮ ਚੱਲੀ ਜਾਂਦਾ ਨਾ, ਵੀ Amarjot ਹੁਣ ਇਸ ਵੇਲੇ ਬੈੱਡ ਤੇ ਆ, ਬੱਚਾ ਹੋਇਆ, ਉਹ ਜਾ ਨਹੀਂ ਸਕਦੀ, ਇਹਦੇ ਨਾਲ ਮੇਰਾ ਅਖਾੜਿਆਂ ਦਾ ਕੰਮ ਤੁਰਿਆ ਆ, ਹਨਾ, ਵੀ ਇਹਨੇ ਔਖੇ ਟਾਈਮ 'ਚ ਸਾਥ ਦਿੱਤਾ। ਪਰ ਜੀ ਉਸ ਦਿਨ, ਜਿਸ ਦਿਨ 8 ਨੂੰ ਉਹਨਾਂ ਦੀ ਹੋਈ ਆ, ਉਦਣ Amarjot ਜਣੇਪੇ ਤੋਂ ਉੱਠ ਕੇ ਜਾਣ ਲਈ ਸਮਾਂ, ਉਦਣ ਉਹਦਾ ਸਰੀਰ ਚੱਲਦਾ ਵੀ ਨਹੀਂ, ਉੱਠੀ ਵੀ ਲੇਟ, ਤੇ ਉਹਨੇ ਉਹ ਰੋਟੀ ਵੀ ਨਹੀਂ ਪਕਾਈ, ਉਹਨੇ ਉਹੀ ਜਿਹੜਾ ਪੰਜੀਰੀ ਵਾਲਾ ਡੱਬਾ ਸੀ ਗੱਡੀ 'ਚ ਰੱਖਿਆ ਤੇ ਨਾਲ ਤੁਰ ਪਈ ਤੇ ਚੱਲ ਗਈ। ਉਹਦੀ ਬਸ ਇਹੋ ਹੀ ਗੱਲ ਉਹਦੇ ਦਿਮਾਗ 'ਚ ਘੁੰਮਦੀ ਸੀ ਵੀ ਜਿਹੜਾ ਵੀ ਕਿਤੇ ਹਰਨੀਤ ਨੀਤੂ ਨਾਲ ਇਹਦੀਆਂ ਨਜ਼ਦੀਕੀਆਂ ਨਾ ਵੱਧ ਜਾਣ। ਉਹਨੂੰ ਤੋੜਨ ਲਈ Amarjot ਨਾਲ ਅਖਾੜੇ ਤੇ ਗਈ ਤੇ ਉੱਥੇ ਜੋ ਵਾਪਰਿਆ ਤੁਹਾਨੂੰ ਪਤਾ। ਹੁਣ ਉਹ ਜਿਹੜਾ ਪੈਸਿਆਂ ਦੀ ਗੱਲ ਆ ਵੀ ਵਾਧੂ ਦੇ, ਉਹਦੀ ਗੱਲ ਮੈਂ ਤੁਹਾਨੂੰ ਇਸ ਤਰ੍ਹਾਂ ਦੱਸਦਾ ਕਿ ਅਮਰ ਸਿੰਘ ਚਮਕੀਲੇ ਨੂੰ ਇੱਕ ਬੰਦਾ ਜੁੱਤੀਆਂ ਦੇਣ ਆਉਂਦਾ ਹੁੰਦਾ ਸੀ ਕੱਢਵੀਆਂ। ਚਮਕੀਲੇ ਕੋਲ ਉਹ ਜੁੱਤੀਆਂ ਲੈ ਕੇ ਆਇਆ ਤੇ ਬੀਬਾ ਜੀ ਕਹਿੰਦੇ ਵੀ ਰਹਿਣ ਦਿਓ ਜੁੱਤੀਆਂ, ਵੀ ਪਹਿਲਾਂ ਹੀ ਜੁੱਤੀਆਂ ਪਈਆਂ ਸਾਰੇ ਘਰ ਦੇ ਵਿੱਚ ਭਰਿਆ ਪਿਆ, ਕੀ ਕਰਨੀਆਂ? ਪਰ ਕਹਿੰਦੇ ਨਹੀਂ, ਅਮਰ ਸਿੰਘ ਚਮਕੀਲਾ ਕਹਿੰਦਾ ਗਰੀਬ ਬੰਦਾ ਲੈ ਕੇ ਆ, ਲਿਆ ਫੜਾ ਜੁੱਤੀਆਂ। ਬਾਈ ਉਹ ਕਹੀ ਜਾਵੇ, ਸਿਫਤਾਂ ਕਰੇ ਜੁੱਤੀਆਂ, ਆਹ ਦੇਖੋ ਤਿੱਲੇਦਾਰ, ਆਹ ਦੇਖੋ ਆਹ ਜੁੱਤੀ। ਉਹ ਕਹਿੰਦਾ ਕੋਈ ਨਹੀਂ ਤੂੰ ਲੈ ਆ। ਉਹ ਕਹਿੰਦਾ ਬੀਬਾ ਜੀ ਦੀ ਵੀ ਲੈ ਕੇ ਆਇਆ ਮੈਂ, ਬੜੇ ਪਿਆਰ ਨਾਲ, ਮੈਂ ਆਪ ਬਣਾਈ ਮਿਹਨਤ ਨਾਲ ਇਹ ਜੁੱਤੀ, ਏਦਾਂ ਓਦਾਂ। ਕਹਿੰਦਾ ਮੈਨੂੰ ਪਤਾ। ਚਮਕੀਲੇ ਨੇ ਲੈ ਕੇ ਸਾਰੀਆਂ ਰੱਖ ਲਈਆਂ, ਡਰਾਈਵਰ ਨੂੰ ਕਹਿੰਦਾ ਅੰਦਰ ਰੱਖ ਆ। ਕਹਿੰਦੇ ਚਮਕੀਲੇ ਨੇ ਜੇਬ ਚੋਂ ਪੈਸੇ ਕੱਢੇ, ਉਹਨੂੰ ਦੇ ਦਿੱਤੇ, ਫੜਾ ਤੇ, ਕਹਿੰਦਾ ਲੈ ਫੜ। ਹੈਂ, ਉਹ ਕਹਿੰਦਾ ਬਾਈ ਜੀ ਵੀ ਤੁਸੀਂ ਗਿਣ ਤਾਂ ਲੈਂਦੇ, ਹਨਾ? ਨਹੀਂ, ਚਮਕੀਲਾ ਉਹਨੂੰ ਕਹਿੰਦਾ ਉਹ ਗਿਣ ਤਾਂ ਲੈਂਦਾ ਪੈਸੇ ਕਿੰਨੇ ਆ। ਉਹ ਕਹਿੰਦਾ ਬਾਈ ਜੀ ਮੈਨੂੰ ਪਤਾ ਆ ਤੁਸੀਂ ਵਾਧੂ ਹੀ ਦੇਣੇ ਆ, ਪਿਛਲੀ ਵਾਰੀ ਵੀ ਕਹਿੰਦਾ 200 ਬਣਿਆ ਸੀ, ਮੇਰਾ ਤਾਂ ਕਹਿੰਦਾ ਬਾਈ ਜੀ 300 ਨਿਕਲਿਆ ਜਾ ਕੇ ਜਦੋਂ ਮੈਂ ਗਿਣੇ। ਤੇ ਕਹਿੰਦਾ ਮੈਨੂੰ ਤਾਂ ਭਰੋਸਾ ਹੈ ਤੁਸੀਂ ਹਰੇਕ ਬੰਦੇ ਨੂੰ ਜੇਤੋਂ ਵੀ ਕੁਝ ਲੈਂਦੇ ਆ, ਉਹਨੂੰ 10-20 ਰੇਟ ਨਾਲੋਂ ਜ਼ਿਆਦਾ ਹੀ ਦਿੰਦੇ ਆ ਜਿਹੜਾ ਗਰੀਬ ਬੰਦਾ ਆ। ਤੇ ਇਸ ਕਰਕੇ ਐਦਾਂ ਦਾ ਸੁਭਾਅ ਸੀਗਾ ਅਮਰ ਸਿੰਘ ਚਮਕੀਲੇ ਦਾ। ਤੇ ਪਰ ਜਿਨ੍ਹਾਂ ਨੇ Amarjot ਦੇ ਕੰਨ ਭਰੇ ਸੀ, ਪਤਾ ਨਹੀਂ ਕੀ ਸੋਚ ਕੇ ਭਰਤੇ ਸੀ। ਸ਼ਾਇਦ ਉਹ ਜੇ ਜੁੱਤੀਆਂ ਵਾਲੇ ਨੂੰ 2 ਰੁਪਈਏ ਵਾਧੂ ਦੇ ਸਕਦਾ ਆ, 150, ਤਾਂ ਜਿਹੜੀ ਉਹਦੇ ਨਾਲ ਗਾਉਂਦੀ ਸੀਗੀ ਉਹਨੂੰ ਕਿਉਂ ਨਹੀਂ ਸੀ ਦੇ ਸਕਦਾ? ਪਰ ਕਿਸੇ ਨੇ ਗਲਤਫਹਿਮੀ ਪਾ ਕੇ ਉਹਨਾਂ ਦੇ ਵਿੱਚ ਇਸ ਤਰ੍ਹਾਂ, ਪਰ ਉਹ ਬਣਨਾ ਸਬੱਬ ਇਹ ਸੀ ਕਿ ਉਹਨਾਂ ਨੇ ਦੁਨੀਆ ਤੋਂ ਇਕੱਠਿਆਂ ਜਾਣਾ ਸੀ, ਹਨਾ। ਉਹਦੇ ਚੱਕਰ ਦੇ ਵਿੱਚ Amarjot ਉਦਣ ਨਾਲ ਗਈ ਤੇ ਉਹ ਦੁਨੀਆ ਤੋਂ ਹੀ ਚਲੇ ਗਏ। ਇਹਦੇ ਬਾਰੇ ਆਪਣੀ ਕੋਈ ਰਾਏ ਹੋਈ ਜ਼ਰੂਰ ਦੇ ਸਕਦੇ ਆ। ਧੰਨਵਾਦ।